ਧੱਕੇਸ਼ਾਹੀ ਨਹੀਂ ਚਲੇਗੀ। ਐਸਐਚਓ ਤਾਰਾਗੜ੍ਹ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਤਾਰਾਗੜ੍ਹ ਐਸਐਚਓ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਧੱਕੇਸ਼ਾਹੀ ਨਹੀਂ ਚਲੇਗੀ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਸ ਸਮੇਂ ਅਸੀਂ ਤਾਰਾਗੜ੍ਹ ਥਾਣੇ ਦੇ ਬਾਹਰ ਖੜ੍ਹੇ ਹਾਂ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਅਤੇ ਕੁਝ ਪੀੜਤ ਪਰਿਵਾਰ ਵੱਲੋਂ ਜਿਹੜਾ ਹੈ ਥਾਣੇ ਦਾ ਘਿਰਾਓ ਕੀਤਾ ਗਿਆ ਹੈਗਾ। ਦੱਸ ਦਈਏ ਕਿ ਕੋਈ ਮਾਮਲਾ ਜਿਹੜਾ ਹੈ ਗਿੱਦੜਪੁਰ ਸ਼ੇਰਪੁਰ ਦਾ ਦੱਸਿਆ ਜਾ ਰਿਹਾ, ਜਿੱਥੇ ਜਿਹੜਾ ਹੈ ਇੱਕ ਪਰਚੇ ਨੂੰ ਲੈ ਕੇ, ਨਜਾਇਜ਼ ਪਰਚੇ ਨੂੰ ਲੈ ਕੇ ਜਿਹੜਾ ਆ ਇਹਨਾਂ ਵੱਲੋਂ ਅ, ਰੋਸ ਕੀਤਾ ਜਾ ਰਿਹਾ ਹੈ ਕਿ ਸਾਡੇ ਵਿਅਕਤੀ ਤੇ ਜਿਹੜਾ ਆ ਝੂਠਾ ਪਰਚਾ ਕੀਤਾ ਗਿਆ। ਉਸ ਤੋਂ ਪ੍ਰਤੀ ਜੇ ਗੱਲ ਕਰੀਏ ਤੇ ਇਸ ਸਮੇਂ ਜੇ ਪੰਜਾਬ ਸਰਕਾਰ ਦੇ ਨਾਅਰੇ ਵੀ ਕੀਤੇ ਜਾ ਰਹੇ ਹਨ ਮੁਰਦਾਬਾਦ ਦੇ, ਉੱਥੋਂ ਹੀ ਐਸਐਚਓ ਤਾਰਾਗੜ੍ਹ ਦੇ ਖਿਲਾਫ ਵੀ ਜਿਹੜਾ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਕਿ ਇਹਨਾਂ ਵੱਲੋਂ ਜਿਹੜਾ ਨਜਾਇਜ਼ ਪਰਚਾ ਕੀਤਾ ਗਿਆ ਹੈ। ਅ, ਇਸੇ ਸੰਬੰਧੀ ਅਸੀਂ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ, ਆਖਿਰ ਕੀ ਹੈ ਪੂਰਾ ਮਾਮਲਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab J K news.
ਅਫਸੋਸ ਨਾਲ ਗੱਲ ਕਹਿਣੀ ਪੈਂਦੀ ਹੈ ਵੀ ਚਲੋ ਸੱਤਾ 'ਚ ਤੁਸੀਂ ਆ ਗਏ ਹੋ ਤੇ ਮੈਂ ਦੋ ਤਿੰਨ ਚਾਰ ਸੌ ਵੋਟ ਨਾਲ ਹਾਰਿਆ। ਹੁਣ ਪੰਜਾਹ ਹਜ਼ਾਰ ਵੋਟ ਲਾਲ ਚੰਦ ਕਟਾਰੂ ਚੱਕ ਨੂੰ ਪਿਆ ਤੇ ਪੰਜਾਹ ਹੀ ਮੈਨੂੰ ਪਿਆ। ਹੁਣ ਜੇ ਮੇਰੇ ਇਲਾਕੇ ਦੇ ਵਿੱਚ, ਚਲੋ ਇਹ ਇਲਾਕਾ ਉਹਦਾ ਹੈ, ਲੇਕਿਨ ਪੰਜਾਹ ਹਜ਼ਾਰ ਜਿਹੜਾ ਵੋਟ ਹੈ ਜਾਂ ਮੇਰੇ ਨਾਲ ਵੀ ਲੋਕੀ ਹੈਗੇ ਆ। ਹੁਣ ਜਿਹੜੇ ਬੰਦੇ ਮੇਰੇ ਨਾਲ ਚੱਲਦੇ ਆ, ਹੁਣ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਆ ਗਏ ਆ ਤੇ ਵੋਟਾਂ ਪੈਣੀਆਂ ਪਿਆਰ ਨਾਲ, ਵੋਟਾਂ ਕੋਈ ਧੱਕੇ ਨਾਲ ਪੁਲਿਸ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਯੂਜ਼ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਜੇ ਕੋਈ ਨਹੀਂ ਇਹਦੀ ਗੱਲ ਮੰਨਦਾ ਤਾਂ ਉਹਦੇ ਤੇ ਪਰਚਾ ਦੇ ਦਿੰਦਾ। ਜਿੱਦਾਂ ਕੱਲ੍ਹ ਜਾਂ ਪਰਸੋਂ ਦੀ ਗੱਲ ਸੀ, ਆਪਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਦੇ ਸੀ। ਪਹਿਲਾ ਪ੍ਰੋਗਰਾਮ ਅਸੀਂ ਕੀਤਾ ਠਾਕਰਪੁਰ, ਦੂਜਾ ਪ੍ਰੋਗਰਾਮ ਕੀਤਾ ਅਸੀਂ ਰਿਸ਼ਪਾਲਮਾ, ਤੀਜਾ ਪ੍ਰੋਗਰਾਮ ਸੀ ਗਿੱਦੜਪੁਰ ਸ਼ੇਰਪੁਰ। ਉਹ ਸਾਡੇ ਪੁਰਾਣੇ ਸੈਕਟਰੀ ਰਾਮ ਸਰੂਪ ਜੀ, ਉਹਨਾਂ ਦਾ ਬੇਟਾ ਹੈ ਅਨੁਰਾਗ ਸੈਣੀ, ਉਹ ਸਾਡੇ ਕਾਂਗਰਸੀ ਪਰਿਵਾਰ ਹੈ।
ਅਨੁਰਾਗ ਸੈਣੀ।
ਉਹਨਾਂ ਮੀਟਿੰਗ ਰੱਖੀ ਹੋਈ ਉੱਥੇ, ਜਿਹੜਾ ਮੁੰਡਾ ਸਾਡਾ ਸਰਪੰਚ ਬਣਿਆ, ਉਹ ਸਾਰਿਆਂ ਰਲ ਕੇ ਵੀ ਮੀਟਿੰਗ ਰੱਖੀ ਦੀ ਸੀ। ਔਰ ਜਿਹੜੇ ਉਹਨਾਂ ਦੇ ਘਰ ਟੈਂਟ ਟੁੰਟ ਲੱਗਾ ਤੇ ਉਸ ਵੇਲੇ ਮੈਂ ਸੀ ਉੱਥੇ ਅ, ਰਿਸ਼ਪਾਲ ਮੈਂ ਉੱਥੋਂ ਬੰਦੇ ਚੁਕਾਏ, ਉਹਨਾਂ ਤੇ ਬੇਤੁਰਕਾ ਉਹ ਧਾਰਾ ਲਾ ਦਿੱਤੀਆਂ। ਕੱਲ੍ਹ ਤੇ ਉਹਨੂੰ ਛੱਡ ਦਿੱਤਾ ਤੇ ਅੱਜ ਫੇਰ ਸਵੇਰੇ ਤੜਕੇ ਫੜ ਲਿਆ। ਜਿੱਦਾਂ ਕੋਈ ਪੰਜ ਵਾਰ ਫੜਨਾ ਹੁੰਦਾ, ਤਿੰਨ ਚਾਰ ਜਿਪਸੀਆਂ ਗਈਆਂ, ਵੀਹ ਪੱਚੀ ਮੁਲਾਜ਼ਮ ਗਏ, ਜਾ ਕੇ ਉਹਨੂੰ ਸਵੇਰੇ ਛੇ ਵਜੇ ਚੁੱਕ ਲਿਆ।
ਔਰ ਉਹਦੇ ਉੱਤੇ ਧਾਰਾ ਲਗਾਈ ਗਈ ਹੈ ਚਾਰ ਸੌ ਬਵੰਜਾ ਔਰ ਤਿੰਨ ਸੌ ਚੁਰੰਜਾ, ਜਦ ਕਿ ਸਾਰਾ ਪਿੰਡ ਉਹਨਾਂ ਦੇ ਗਵਾਹ ਨਾਲ, ਉਹਨਾਂ ਦੇ ਹੱਕ 'ਚ ਨੇ। ਕਦੀ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕੋਈ।
ਧੱਕੇਸ਼ਾਹੀ ਨਹੀਂ
ਅ, ਮੈਂ ਲੇਡੀ ਦਾ ਨਾਂ ਨਾ ਮੈਨੂੰ ਪਤਾ ਹੈ, ਕੋਈ ਲੇਡੀ ਖੜੀ ਕਰਕੇ ਤੇ ਉਹਦੇ ਵੱਲੋਂ ਕਿਹਾ ਗਿਆ ਵੀ ਇਹ ਕੰਧ ਟੱਪ ਕੇ ਮੁੰਡਾ ਸਾਡੇ ਘਰ ਆਇਆ ਔਰ ਜਦੋਂ ਵੀ ਮੈਂ ਬਾਹਰ ਨਿਕਲਦੀ ਹਾਂ ਤੇ ਮੇਰੇ ਨਾਲ ਮਾੜਾ ਚੰਗਾ ਬੋਲਦਾ, ਜਦ ਕਿ ਇਸ ਤਰ੍ਹਾਂ ਦੀ ਗੱਲ ਹੀ ਕੋਈ ਨਹੀਂ। ਹੁਣ ਅਸੀਂ ਮੀਟਿੰਗ ਕੀਤੀ ਹੈ ਤੇ ਹੁਣ ਉਹਨੂੰ ਬੜੀ ਜਲਦੀ ਲੱਗ ਗਿਆ ਪਤਾ ਵੀ ਇਹ ਮਾੜਾ ਚੰਗਾ ਬੋਲਦਾ, ਪਹਿਲੀ ਕਿਉਂ ਉਹਨੇ ਬੋਲਿਆ। ਸੋ ਮੇਰੀ ਕਹਿਣ ਦਾ ਭਾਵ ਇਹ ਹੈ, ਹੁਣ ਲੋਕੀ ਇਹਨਾਂ ਨਾਲ ਚੱਲਦੇ ਨਹੀਂ। ਮੈਂ ਸਿੰਪਲ ਵਿਧਾਇਕ ਰਿਹਾ, ਕੋਈ ਬੰਦਾ ਦੱਸ ਦੇ, ਇਹ ਥਾਣੇ ਅੱਜ ਮੈਂ ਚੌਥੀ ਪੰਜਵੀਂ ਵਾਰੀ ਆ ਗਿਆ, ਕੋਈ ਮੁਲਾਜ਼ਮ ਮੇਰੇ ਟਾਈਮ ਦਾ ਇੱਥੇ ਉਹ ਦੱਸ ਦੇ ਵੀ ਮੈਂ ਕਦੀ ਕਿਸੇ ਨਾਲ ਧੱਕਾ ਕੀਤਾ ਜਾਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ। ਮੈਂ ਹਮੇਸ਼ਾ ਇਹ ਗੱਲ ਕਹਿੰਦੇ ਰਿਹਾ ਕਿ ਪਿਆਰ ਨਾਲ ਰਾਜੀਨਾਮਾ ਕਰਾ ਦਿਓ ਯਾਰ, ਜਾਂ ਰੇਪ ਹੋ ਜਾਣਾ ਜਾਂ ਕਤਲ ਹੋ ਜਾਣਾ, ਉਹਦੇ ਵਿੱਚ ਤੇ ਨਾ ਮੇਰੀ ਚੱਲਣੀ ਹੈ ਨਾ ਕਿਸੇ ਹੋਰ ਦੀ ਚੱਲਣੀ ਹੈ। ਹੁਣ ਇਹ ਬੰਦਿਆਂ ਨੂੰ ਤੰਗ ਕਰ ਰਿਹਾ ਔਰ ਲੋਕੀ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਵੀ ਯਾਰ ਸਾਡੇ ਕੋਲ ਗਲਤੀ ਹੋ ਗਈ, ਇਹਨੂੰ ਵੋਟਾਂ ਪਾ ਕੇ। ਉਹਨੂੰ ਜਿੰਨਾ ਕੁ ਤੰਗ ਕਰ ਸਕਦਾ ਉਹਨਾਂ ਨੂੰ ਤੰਗ ਕਰ ਰਹੇ ਆ। ਔਰ ਇਹ ਪਿੰਡ ਹੈਬੋ ਹੈ, ਸਰਪੰਚ ਮੇਰਾ ਬਣਿਆ। ਕਈ ਬੱਚੇ ਗਲਤੀ ਕਈ ਵਾਰ ਨਹੀਂ ਪਤਾ ਲੱਗਦਾ, ਉਹਨਾਂ ਉੱਥੇ ਸ਼ਮਸ਼ਾਨ ਘਾਟ ਦੀ ਉਸਾਰੀ ਕਰ ਰਹੇ ਸੀ, ਵਿੱਚ ਦੋ ਤਿੰਨ ਬੂਟੇ ਸੀ, ਉਹਨਾਂ ਪੁੱਟ ਕੇ ਪਰੇ ਕਰਤੇ। ਉਹਨੂੰ ਥ੍ਰੈਟ ਆ ਗਿਆ ਕਿ ਜਾਂ ਤੇ ਪਰਨਾ ਪਾ ਲੈ, ਤੇ ਜੇ ਤੂੰ ਪਰਨਾ ਨਹੀਂ ਪਾਣਾ ਤੇ ਤੇਰੇ ਤੇ ਪਰਚਾ ਹੋਣਾ। ਉਹ ਮੁੰਡੇ ਦਾ ਮੈਨੂੰ ਫੋਨ ਆਇਆ ਵੀ ਚਾਚਾ ਕੀ ਕਰਨਾ? ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਜਾਂ ਤੂੰ ਪਰਨਾ ਪਾ ਲੈ। ਮੈਂ ਕੋਈ ਨਹੀਂ, ਪਰਨਾ ਪਾਉਣ ਨਾਲ ਇਹ ਵੋਟਾਂ ਲੈ ਲੇਗਾ। ਉਹ ਕੱਲ੍ਹ ਇਹਨੇ ਖਬਰ ਲਾਈ ਦੀ ਸੀ, ਮੇਰੇ ਖਿਆਲ ਅੱਜ ਲੱਗੀ ਦੀ ਹੈ, ਵੀ ਇਹ ਕਿਹੜੀ ਕਿਹੜੀ ਪੰਚਾਇਤ ਕਾਂਗਰਸ ਜਿਹੜੀ ਉਹ ਛੱਡ ਕੇ ਕਾਂਗਰਸ ਨੇ ਸਾਡੇ ਝਾੜੂ ਵਾਲੀ ਸਰਕਾਰ ਚ ਆ ਗਏ ਆ। ਮੈਂ ਤੇ ਕਿਸੇ ਨੂੰ ਕਹਿੰਦਾ ਨਹੀਂ, ਲੋਕੀ ਦੜਾ ਦੜ ਹਰ ਰੋਜ਼ ਚਾਲੀ ਚਾਲੀ ਪੰਜਾਹ ਪੰਜਾਹ ਪਰਿਵਾਰ ਆ ਕੇ ਮੇਰੇ ਕੋਲ ਸ਼ਾਮਲ ਹੁੰਦੇ ਆ। ਬੰਦੇ ਕਹਿੰਦੇ ਆ ਵੀ ਇਹਨੂੰ ਕਹਿੰਦੇ ਸ਼ਾਮਲ ਹੋਣਾ, ਇਹਨੂੰ ਥੋੜ੍ਹਾ ਕਹਿੰਦੇ ਜ਼ਬਰਦਸਤੀ ਤੇ ਚਾਹ ਪੀਣ ਨੂੰ ਦਿਲ ਕਰਦਾ ਉਹਨੂੰ ਕਹ ਪੀ, ਜਾਂ ਉਹਨੂੰ ਪਿਆਸ ਨਹੀਂ ਲੱਗੀ ਤੇ ਉਹਨੂੰ ਕਹਿੰਦੇ ਪਾਣੀ ਪੀ। ਸੋ ਮੇਰੇ ਕਹਿਣ ਦਾ ਭਾਵ ਹੈ ਆਪਣੇ ਆਪ ਨੂੰ ਠੀਕ ਰੱਖਣਾ। ਜਦੋਂ ਵੋਟਾਂ ਦੀ ਵਾਰੀ ਆਣੀ ਹੈ, ਜੇ ਤੂੰ ਠੀਕ ਰਹਿਣਾ ਤੇ ਲੋਕੀ ਚਲੋ ਕੁਛ ਕਹਿਣਗੇ ਨਹੀਂ। ਵੋਟਾਂ ਤਾਂ ਤੈਨੂੰ ਹੋਣੀ ਪੈਣੀ ਹੈ ਵੀ ਮੈਂ ਤੁਹਾਡੇ ਚੈਨਲ ਰਾਹੀਂ ਕਹਿਣ ਲੱਗਾ, ਝਾੜੂ ਦੀ ਕੋਈ ਵੋਟ ਨਹੀਂ ਪੈਣੀ। ਇਸ ਕਰਕੇ ਮੇਰੀ ਬੇਨਤੀ ਹੈ, ਲਾਲ ਚੰਦ ਅਜੇ ਵੀ ਸੁਧਰ ਜਾ, ਅਜੇ ਵੀ ਨਾ ਇਹੋ ਜਿਹੇ ਧੱਕੇ ਕਰ। ਜਦੋਂ ਕਿਸੇ ਹੋਰ ਬੰਦੇ ਦੀ ਵਾਰੀ ਆਣੀ ਹੈ ਨਾ, ਸਾਡੀ ਵਾਰੀ ਆ ਗਈ, ਆਈ ਤੇ ਪੰਜ ਸਾਲ ਤੇਰੇ ਧੱਕੇ ਸਹਿ ਸਹਿ ਆ ਤੇ ਤੇਰੇ ਕੋਲ ਪੰਜ ਮਿੰਟ ਨਹੀਂ ਰਹਿਣੇ। ਇਸ ਕਰਕੇ ਮੈਂ ਫੇਰ ਜਿਹੜੇ ਤੇਰੇ ਸ਼ਤੂੰਗੜੇ ਨੇ ਉਹਨਾਂ ਨੂੰ ਮੈਂ ਸਮਝਾ ਦਿੰਦਾ ਵੀ ਜੋਗਿੰਦਰਪਾਲ ਤੇ ਆਪਣੇ ਵਰਕਰਾਂ ਨਾਲ ਖੜਾ, ਮਾੜਾ ਵੀ ਹੋਏ ਚੰਗਾ ਵੀ ਹੋਏ ਫਿਰ ਮੈਂ ਉੱਥੇ ਖੜਾ। ਤੇ ਜਿਹੜੇ ਸਰਗਣਾ ਦੇ ਉੱਤੇ ਤੁਸੀਂ ਦਬਕੇ ਮਾਰਦੇ ਹੋ ਨਾ, ਸਰਗਣਾ ਨੇ ਜਾਣਾ ਨੱਠ ਤੇ ਫਿਰ ਦੋ ਦੋ ਡਾਂਗਾਂ ਵੱਜਣੀਆਂ ਤੁਹਾਡੇ ਤੇ, ਤੁਸੀਂ ਸਿੱਧਾ ਹੋਏ ਨੇ। ਇਸ ਕਰਕੇ ਮੇਰੀ ਬੇਨਤੀ ਆ ਵੀ ਚੰਗੇ ਕੰਮ ਕਰੋ, ਚੰਗੇ ਕੰਮ ਕਰੋ ਤੇ ਸਭ ਕੁਝ ਠੀਕ ਹੋ ਜਾਣਾ। ਤੇ ਮੈਂ ਥਾਣੇਦਾਰ ਨੂੰ ਕਹਿਣਾ ਚਾਹੁੰਦਾ ਵੀ ਯਾਰ ਥੋੜ੍ਹੇ ਦਿਨਾਂ ਨੂੰ ਤੁਸੀਂ ਰਿਟਾਇਰ ਹੋਏ ਨਾ, ਜਾਂਦੇ ਜਾਂਦੇ ਚੰਗੇ ਕੰਮ ਕਰ ਲਓ, ਧੱਕੇ ਨਾਲ ਤੁਸੀਂ ਕਮ ਸੇ ਕਮ ਜੇ ਤੁਹਾਨੂੰ ਫੋਨ ਆਉਂਦਾ ਕਟਾਰੂ ਚੱਕ ਦਾ ਜਾਂ ਮੰਤਰੀ ਦਾ, ਤਾਂ ਸਹੀ ਗਾਈਡ ਕਰੋ ਵੀ ਯਾਰ ਨਹੀਂ, ਇੱਦਾਂ ਦੀ ਗੱਲ ਬਣਨੀ ਨਹੀਂ। ਫਿਰ ਪਰਸੋਂ ਦੀ ਛੱਡ ਦਿੱਤਾ, ਅੱਜ ਸਵੇਰੇ ਫੜ ਕੇ ਤੁਸੀਂ ਉੱਤੇ ਧਾਰਾ ਪਾ ਲਾਤੀਆਂ। ਉਹ ਕਿਉਂ ਲਾਤੀਆਂ? ਉਦੋਂ ਛੱਡਿਆ ਕੋਈ ਉਸੇ ਦਿਨ ਪਾ ਲੈਂਦੇ। ਮੈਂ ਤੁਹਾਡੇ ਕੈਮਰੇ ਨਾਲ ਇਹ ਵੀ ਕਹਿਣਾ ਚਾਹੁੰਦਾ, ਦਸੰਬਰ ਮਹੀਨੇ ਅਸੀਂ ਇੱਥੇ ਧਰਨਾ ਲਾਇਆ ਸੀ, ਸਾਡੇ ਕਿਸੇ ਬੰਦੇ ਨੂੰ ਤੁਸੀਂ ਪਰਚਾ ਨਹੀਂ ਸੀ ਰਜਿਸਟਰ ਕਰਦੇ। ਚਲੋ ਉਹ ਪਰਚਾ ਰਜਿਸਟਰ ਕਰ ਲਿਆ, ਉਲਟਾ ਸਾਡੇ ਚੌਦਾਂ ਬੰਦੇ ਦੇ ਪਰਚੇ ਦਿੱਤੇ, ਮੇਰੇ ਵੀ ਦਿੱਤਾ। ਮੇਰੇ ਚੌਦਾਂ ਜਿਹੜੇ ਤੇਰਾਂ ਬੰਦੇ ਸੀ, ਉਹ ਤੁਸੀਂ ਮੁਚਲਕੇ ਭਰ ਕੇ ਉਹਦੀ ਜ਼ਮਾਨਤਾਂ ਲੈ ਲਈਆਂ। ਮੇਰੇ ਉੱਤੇ ਧਾਰਾ ਲਾਤੀਆਂ ਤੁਸੀਂ ਸੱਤ ਇਕਵੰਜਾ, ਸੱਤ ਪੰਜਾਹ, ਤੇ ਮੈਂ ਤੇ ਤੁਹਾਡਾ ਮੁਜਰਮ ਹੈ ਹੀ ਆ ਵੀ ਮੈਂ ਤੇ ਆਇਆ ਦਾ। ਮੈਂ ਤੇ ਐਸਐਚਓ ਨੂੰ ਗੱਲ ਕਹਿਣਾ ਚਾਹੁੰਦਾ ਤੁਹਾਡੇ ਇਸ ਕੈਮਰੇ ਵਾਸਤੇ ਵੀ ਤੁਸੀਂ ਮੈਨੂੰ ਵੀ ਅਰੈਸਟ ਪਾ ਲਓ ਤੇ ਆਪੇ ਜਿੰਨੀ ਜ਼ਮਾਨਤ ਕਰਾਉਣੀ ਉਹ ਕਰਾ ਲਓ, ਤੁਸੀਂ ਆਪਣਾ ਜ਼ੋਰ ਜਿਹੜਾ ਲੱਗਦਾ ਲਾ ਲਓ। ਇਸ ਕਰਕੇ ਮੈਂ ਫੇਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਜਿਹੜਾ ਇਹਨਾਂ ਦਾ ਰਹਿਬਰ ਹੈ ਭਗਵੰਤ ਸਿੰਘ ਮਾਨ, ਮੈਂ ਉਹਦੇ ਅੱਗੇ ਬੇਨਤੀ ਕਰਦਾ ਵੀ ਤੁਸੀਂ ਵੀ ਜਿਹੜੇ ਮੰਤਰੀ ਸ਼ੰਤਰੀ ਨੇ ਆਪਣੇ, ਇਹਨਾਂ ਨੂੰ ਸਹੀ ਗਾਈਡ ਕਰੋ, ਇਹ ਧੱਕੇ ਨਹੀਂ ਜੇ ਚੱਲਣੇ। ਬਹੁਤ ਬਹੁਤ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ। ਜੈ ਹਿੰਦ।
ਗੱਲਬਾਤ ਹੈ ਕਿ ਇਹਨਾਂ ਦਾ ਘਰ ਸਾਡੀ ਹਵੇਲੀ ਦੇ ਨਾਲ ਹੈਗਾ। ਸੱਤ ਮਾਰਚ ਨੂੰ ਇਹਨਾਂ ਦੀ ਮੈਰਿਜ ਐਨੀਵਰਸਰੀ ਸੀ। ਆਪ ਇਹਨਾਂ ਨੇ ਇਨਵਾਈਟ ਕਰ ਲਿਆ ਸਾਨੂੰ ਵੀ ਸਾਡੇ ਘਰ ਹੀ ਆਇਓ, ਮੈਰਿਜ ਐਨੀਵਰਸਰੀ ਆ। ਤੇ ਅਸੀਂ ਜਨਾਨੀਆਂ ਨੇ ਕਿੱਥੇ ਜਾਣਾ ਸੀ? ਮੁੰਡਾ ਹਵੇਲੀ ਗੱਡੀਆਂ ਲਾ ਕੇ ਘਰ ਆਉਣ ਲੱਗਾ। ਉੱਥੇ ਇਹਨਾਂ ਨੇ ਕਿਹਾ ਵੀ ਇਹ ਕਹਿਣ ਲੱਗਾ ਵੀ ਬੜਾ ਕੀ ਪ੍ਰੋਗਰਾਮ ਆ ਤੁਹਾਡੇ ਘਰ? ਤੇ ਕਹਿਣ ਲੱਗੀ ਕਿ ਮੇਰੀ ਮੈਰਿਜ ਐਨੀਵਰਸਰੀ ਆ। ਇਹ ਕਹਿੰਦਾ ਪਾਰਟੀ ਸ਼ਾਰਟੀ, ਕਹਿੰਦੀ ਅੱਲਾ ਬੋਤਲ ਤੂੰ ਵੀ ਪੀ ਲੈ। ਤੂੰ ਤਾਂ ਪੀਂਦਾ ਨਹੀਂ ਵਿਚਾਰਾ, ਉਹਨੇ ਤਾਂ ਕਈ ਚਿਰ ਹੋ ਗਿਆ ਸ਼ਰਾਬ ਛੱਡੇ ਦੇ। ਉਹਨੇ ਉਹ ਬੋਤਲ ਜਦੋਂ ਖੋਲੀ, ਆਪਾ ਖੁਦ ਹੀ ਖੋਲ ਗਿਆ ਤੇ ਸਰਪੰਚ ਸਾਹਿਬ ਕੋਲ ਕਹਿੰਦਾ ਕਿੱਧਰ? ਕਹਿੰਦਾ ਉਹਦੇ ਕਿਰਨ ਘਰ ਗੇਟ ਕੋਟ ਕੋਟ ਲੱਗਾ, ਮੈਂ ਵੀ ਉੱਥੇ ਚੱਲਿਆ। ਜਦੋਂ ਇਹਨਾਂ ਨੇ ਅੰਦਰੋਂ ਗੇਟ ਬੰਦ ਕਰ ਲਿਆ ਤੇ ਉਹਨੇ ਕਿਹਾ ਵੀ ਮੈਨੂੰ ਆਉਣ ਤੇ ਦਿਓ ਅੰਦਰ। ਤੇ ਉੱਥੇ ਬਸ ਇਹਨਾਂ ਨੇ ਵਾਧਾ ਕਰ ਲਿਆ। ਆਪ ਹੀ ਰੰਬ ਦੀ ਸ਼ਰਾਬ ਦੀਆਂ ਬੋਤਲਾਂ ਚਾਰ, ਇਹ ਸਾਡੇ ਪਿੰਡ ਵਾਲਾ ਸ਼ਕਤੀ ਪਾਲਾ ਨਾ, ਉਹ ਵੀ ਉਹਨੇ ਵੀ ਇਹਦੇ ਕੋਲ ਸ਼ਰਾਬ ਦੀਆਂ ਬੋਤਲਾਂ ਚਾਰ ਚਾਰ ਸੌ ਰੁਪਏ ਵਿੱਚ ਲੈਂਦਾ। ਮੈਂ ਵੀ ਲਿਆਉਂਦੀ ਹਾਂ, ਮੇਰੇ ਘਰ ਹਜੇ ਵੀ ਰੰਬ ਦੀਆਂ ਦੋ ਬੋਤਲਾਂ ਪਈਆਂ ਇਹਨੂੰ, ਮੈਂ ਵੀ ਇਹਦੇ ਕੋਲ ਲਿਆਉਂਦੀ ਹਾਂ ਚਾਰ ਸੌ ਦੀ ਬੋਤਲ। ਮੇਰਾ ਘਰ ਵਾਲਾ ਵੀ ਸ਼ਰਾਬ ਪੀਂਦਾ, ਇਹ ਸ਼ਰਾਬ ਵੇਚਦਾ ਮੁੰਡਾ ਪਿੰਡ ਫੌਜੀ।
ਜਿਨ੍ਹਾਂ ਨੂੰ ਆਰੋਪ ਲਗਾਏ ਗਏ ਨੇ?
ਅੱਜ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਡੇ ਤੇ ਆਰੋਪ ਲਗਾਏ ਆ।
ਹੁਣ ਕੀ ਹੋਇਆ? ਤੁਸੀਂ ਥਾਣੇ ਦਾ ਘਿਰਾਓ ਕੀਤਾ, ਕੀ ਗੱਲਬਾਤ?
ਥਾਣੇ ਦਾ ਘਰਾਵਾ, ਸਾਡੇ ਮੁੰਡੇ ਨੂੰ ਨਜਾਇਜ਼ ਪਰਚਾ ਬਣਾਇਆ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਪਰਸੋਂ ਵੀ ਬੁਲਾਇਆ।
ਸਾਡੀ ਹਵੇਲੀ ਅਸੀਂ ਬਾਰ ਬਾਰ, ਮੰਨ ਲਓ ਅਸੀਂ ਹਵੇਲੀ ਦਸ ਵਜੇ ਜਾਈਏ, ਗਿਆਰਾਂ ਵਜੇ ਜਾਈਏ, ਜੋ ਮਰਜ਼ੀ ਕਰੀਏ, ਇਹਨਾਂ ਦਾ ਕੀ ਮਤਲਬ ਆ ਸਾਡਾ ਤੇ ਲਾਹਣ ਸਲਾਣ ਦਾ? ਇਹ ਆਪਣੇ ਘਰੇ ਆ, ਅਸੀਂ ਆਪਣੀ ਹਵੇਲੀ ਜਾਂਦੇ ਹਾਂ।
ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਵੀ ਸਾਡਾ ਪਰਚਾ ਕੈਂਸਲ ਕੀਤਾ ਜਾਏ, ਨਜਾਇਜ਼ ਪਰਚਾ ਕੀਤਾ ਸਾਡੇ ਤੇ, ਨਜਾਇਜ਼ ਹੀ ਆਰੋਪ ਲਾਇਆ ਇਹਨਾਂ ਨੇ ਸਾਡੇ, ਕਿਉਂਕਿ ਇਹ ਵੋਟਾਂ ਵਿੱਚ ਹਾਰ ਗਏ ਆ, ਉਹੀ ਰੰਜਿਸ਼ ਸਾਡੇ ਨਾਲ ਲੈ ਰਹੇ ਆ ਸਾਡੇ ਨਾਲ ਸਾਰਾ।
ਹਾਂਜੀ, ਆਪਣਾ?
ਮੇਰਾ ਨਾਂ ਰੇਨੂ ਵਾਲਾ।
ਕੀ ਗੱਲਬਾਤ ਹੋਈ ਹੈ?
ਅਜੇ ਸ਼ਰਾਬ ਤੁਹਾਡੇ ਘਰੇ ਵੀ ਆ, ਘਰ ਦੀ ਤੇਰੀਆਂ ਪੁੱਛੀਆਂ
ਪਰਸੋਂ ਵੀ ਲੈ ਕੇ ਆਏ ਮੇਰੇ ਹਸਬੈਂਡ ਨੂੰ ਇਹ ਸ਼ਾਮ ਨੂੰ, ਮਤਲਬ ਕਿ ਭੇਜ ਦਿੱਤਾ ਇਹਨਾਂ ਨੇ। ਅੱਜ ਫੇਰ ਅਸੀਂ ਸੁੱਤੇ ਦੇ ਹੀ ਉੱਠੇ ਤੇ ਇਹਨਾਂ ਨੇ ਗੇਟ ਖੜਕਾਇਆ, ਅਸੀਂ ਗੇਟ ਵੀ ਨਹੀਂ ਖੋਲ੍ਹਿਆ। ਇਹਨਾਂ ਦੇ ਪੁਲਿਸ ਵਾਲੇ ਨੇ ਇੱਕ ਬੰਦੇ ਨੇ ਗੇਟ ਸਾਡਾ ਟੱਪਿਆ ਤੇ ਗੇਟ ਖੋਲ੍ਹ ਕੇ ਤੇ ਅੰਦਰ ਆ ਗਏ ਸਾਡੇ ਤੇ ਜ਼ਬਰਦਸਤੀ ਲੈ ਕੇ ਆ ਗਏ।
ਕਿੰਨੇ ਜਣੇ ਸੀਗੇ?
ਹੈਗੇ ਸੀ ਕੋਈ ਸੱਤ ਅੱਠ ਜਣੇ।
ਮੈਨੂੰ ਵੀ ਧੱਕਾ ਮਾਰਿਆ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਲੈ ਕੇ ਇੱਥੇ ਆ ਗਏ।
ਤੁਸੀਂ ਥਾਣੇ ਦਾ ਘਿਰਾਓ ਕੀਤਾ,
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਕਿ ਜਿਹੜਾ ਨਜਾਇਜ਼ ਪਰਚਾ ਕੀਤਾ ਦਾ ਤੇ ਉਹ ਕੈਂਸਲ ਕੀਤਾ ਜਾਏ ਤੇ ਨਿਆਂ ਦਿੱਤਾ ਜਾਏ।
ਇਹ ਕਿਸੇ ਵੀ ਨਹੀਂ ਕਰਾ ਸਕਦਾ ਪਰਚਾ ਕੋਈ।